ਲੁਧਿਆਣਾ ਦੀ ਪਾਜਕਾ ਦਫ਼ਤਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਮਨਾਇਆ ਗਿਆ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਆ ਪਾਜਕਾ ਦੇ ਬੁਲਾਰੇ ਅਨਿਲ ਸਰੀਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ 100 ਦਿਨਾਂ ਦੇ ਕਾਰਜਕਾਲ ਦੌਰਾਨ ਲਏ ਗਏ ਵੱਡੇ ਫੈਸਲੇ ਦਾ ਜ਼ਿਕਰ ਕੀਤਾ ਸਭ ਤੋਂ ਪਹਿਲਾਂ ਤੇ ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਹੈ ਅਸੀਂ ਸਾਰੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਪ੍ਰਭੂ ਪਰ ਉਹ ਕਾਮਨਾ ਕਰਦੇ ਆ ਵਾਹਿਗੁਰੂ ਦੇ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਲੰਬੀ ਆਯੂ ਚੰਗੀ ਸਿਹਤ ਔਰ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਹੋਰ ਸ਼ਕਤੀ ਪ੍ਰਦਾਨ ਕਰਨ ਤਾਂ ਕਿ ਜਿਸ ਤਰੀਕੇ ਦੇ ਨਾਲ ਉਹ ਸਮਾਜ ਦੇ ਹਰ ਵਰਗ ਨੂੰ ਲੈ ਕੇ ਦੇਸ਼ ਦੀ ਤਰੱਕੀ ਵੱਲ ਕੰਮ ਕਰ ਰਹੇ ਨੇ ਔਰ ਦੇਸ਼ ਹੀ ਨਹੀਂ ਵਿਦੇਸ਼ ਦੇ ਵਿੱਚ ਵੀ ਭਾਰਤ ਦਾ ਝੰਡਾ ਬੁਲੰਦ ਕਰ ਰਹੇ ਨੇ ਔਰ ਅੱਜ ਪੂਰੇ ਵਿਸ਼ਵ ਦੇ ਇੱਕ ਸ਼ਕਤੀਸ਼ਾਲੀ ਨੇਤਾ ਦੇ ਰੂਪ ਦੇ ਵਿੱਚ ਉਭਰੇ ਨੇ ਪ੍ਰਮਾਤਮਾ ਉਹਨਾਂ ਨੂੰ ਹੋਰ ਸ਼ਕਤੀ ਬਖਸ਼ੇ ਔਰ ਐਸੇ ਤਰੀਕੇ ਦੇ ਨਾਲ ਸਾਡਾ ਭਾਰਤ ਦਾ ਨਾਮ ਵਿਸ਼ਵ ਵਿੱਚ ਰੋਸ਼ਨ ਕਰਦੇ ਰਹਿਣ ਔਰ ਸਾਡੇ ਸਾਰੇ ਭਾਰਤਵਾਸੀਆਂ ਦਾ ਮਾਰਗਦਰਸ਼ਨ ਕਰਦੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਅਸੀਂ ਮੋਦੀ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਉਦੇ ਨਾਲ ਨਾਲ ਉਹਦੇ ਨਾਲ ਨਾਲ ਅੱਜ ਮੋਦੀ ਸਰਕਾਰ ਦੇ ਜਿਹੜੇ ਸਾਡੀ ਐਨਡੀਆ ਦੀ ਤੀਜੀ ਵਾਰੀ ਪ੍ਰਧਾਨ ਮੰਤਰੀ ਮੋਦੀ ਜੀ ਬਣੇ ਨੇ ਉਹਦੇ 100 ਦਿਨ ਵੀ ਪੂਰੇ ਹੋਏ ਨੇ। ਔਰੇ 100 ਦਿਨ ਜਿਹੜੇ ਹੈਗੇ ਨੇ ਜਿੱਦਣੇ ਉਹਨਾਂ ਨੇ 100 ਚੱਕੀ ਸੀ ਪਹਿਲੀ ਕੈਬਨਿਟ ਮੀਟਿੰਗ ਦੇ 100 ਦਿਨ ਦਾ ਟਾਰਗੇਟ ਫਿਕਸ ਕੀਤਾ ਸੀਗਾ। ਕਿ ਅਸੀਂ ਕਿਸ ਤਰੀਕੇ ਨਾਲ ਦੇਸ਼ ਨੂੰ ਅੱਗੇ ਵਧਾਣਾ ਹੈ ਦੇਸ਼-ਦੇਸ਼ ਵਿੱਚ ਸਮਾਜ ਦੇ ਹਰ ਵਰਗ ਦਾ ਧਿਆਨ ਰੱਖਣਾ ਹੈ। ਉਹ ਇਹ 100 ਦਿਨਾਂ ਚ ਜਿਵੇਂ ਅਸੀਂ ਹਰ ਸਾਲ ਆਪਣਾ ਰਿਪੋਰਟ ਕਾਰਡ ਪਿਛਲੇ 10 ਸਾਲ ਲੈ ਕੇ ਆਏ ਆ। ਅਸੀਂ ਇਹ 100 ਦਿਨ ਦਾ ਵੀ ਆਪਣਾ ਰਿਪੋਰਟ ਕਾਰਡ ਜਨਤਾ ਦੇ ਸਾਹਮਣੇ ਲੈ ਕੇ ਆਏ ਆ। ਔਰ ਆਜ਼ਾਦੀ ਦੇ ਬਾਅਦ ਕਿਸੇ ਵੀ ਪੋਲਿਟੀਕਲ ਪਾਰਟੀ ਚਾਹੇ ਕੋਈ ਵੀ ਸੱਤਾ ਚ ਰਹੀ ਹੈ, ਚਾਹੇ ਕੇਂਦਰ ਚ ਰਹੀ ਹੈ ਚਾਹੇ ਰਾਜ ਚ ਰਹੀ ਹੈ। ਕਿਸੇ ਦੀ ਵੀ ਇੰਨੀ ਹਿੰਮਤ ਨਹੀਂ ਪਈ ਕਿ ਆਪਣੇ 100 ਦਿਨ ਦਾ ਜਾਂ 1 ਸਾਲ ਦਾ ਰਿਪੋਰਟ ਕਾਰਡ ਜਨਤਾ ਦੇ ਵਿੱਚ ਲੈ ਕੇ ਜਾਵੇ। ਉਹ ਜਿਹੇ ਕੰਮ ਕੀਤਾ ਤੇ ਲੈ ਕੇ ਜਾਵਾਂਗੇ। ਸੋ ਇਹ 100 ਦਿਨਾਂ ਦੇ ਵਿੱਚ ਜਿਹੜੇ ਸੀ ਮੁੱਖ ਕੰਮ ਕੀਤੇ ਨੇ ਸਾਡੀ ਮੋਦੀ ਸਰਕਾਰ ਨੇ। ਉਹਦੇ ਵਿੱਚ ਲਗਭਗ 15 ਲੱਖ ਕਰੋੜ ਦੇ ਪ੍ਰੋਜੈਕਟਸ ਨੂੰ ਅਪਰੂਵਲ ਦਿੱਤੀ ਗਈ ਹੈ। ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ 100 ਦਿਨ ਦੇ ਵਿੱਚ ਬਹੁਤ ਵੱਡਾ ਕੀਰਤੀਮਾਨ ਹੈਗਾ। ਜਿਤੇ ਆਪਾਂ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਦੀ ਗੱਲ ਕਰ ਲਈਏ ਜਿੱਚ ਸੜਕਾਂ ਹੋ ਗਈਆਂ ਰੇਲਵੇਜ਼ ਹੋ ਗਏ ਪੋਰਟਸ ਹੋ ਗਏ 에ਅਰਵੇਜ਼ ਹੋ ਗਏ 3 ਲੱਖ ਕਰੋੜ ਰੁਪਏ ਤੋਂ ਵੱਧ ਦੇ ਪ੍ਰੋਜੈਕਟਸ ਦੀ ਜਿਹੜੇਗਾ ਉਹ ਸ਼ੁਰੂਆਤ ਕੀਤੀ ਗਈ ਹੈ ਇਸ ਦੇ ਨਾਲ ਨਾਲ ਜਿਵੇਂ ਤੁਸੀਂ ਜਾਣਦੇ ਹੋ ਕਿ ਰੂਰਲ ਕਨੈਕਟੀਵਿਟੀ ਸ਼ਹਿਰ ਨਾਲ ਅੱਛੀ ਰਵੇ ਉਹਦੇ ਵਾਸਤੇ ਪ੍ਰਧਾਨ ਮੰਤਰੀ ਰੂਰਲ ਰੋਡ ਸਕੀਮ ਜਿਹੜੀ ਹੈਗੀ ਸਾਡੀ ਗ੍ਰਾਮੀਣ ਸੜਕ ਯੋਜਨਾ ਜਿਹਨੂੰ ਕਹਿੰਦੇ ਆ 68500 ਕਿਲੋਮੀਟਰ ਸੜਕਾਂ ਲਗਭਗ 49000 ਕਰੋੜ ਦੀ ਲਾਗਤ ਦੇ ਨਾਲ ਉਹ 25000 ਪਿੰਡ ਜਿਹੜੇ ਪਹਿਲਾਂ ਕਨੈਕਟਡ ਨਹੀਂ ਸੀ ਸ਼ਹਿਰਾਂ ਦੇ ਨਾਲ ਦੇ ਲਿੰਕ ਰੋਡਸ ਦੇ ਨਾਲ ਉਹਨਾਂ ਨੂੰ ਕਨੈਕਟ ਕਰਨ ਦਾ ਇਹ ਟੀਚਾ ਜਿਹੜਾ ਹੈਗਾ ਵਾ ਲਿਤਾ ਗਿਆ ਪ੍ਰੋਜੈਕਟ ਲਾਂਚ ਕੀਤਾ ਗਿਆ ਔਰ ਜਿਹੜਾ ਆਲਰੇਡੀ ਐਗਜ਼ਿਸਟਿੰਗ ਰੋਡ ਨੈਟਵਰਕ ਹੈਗਾ 50600 ਕਰੋੜ ਦੀ ਲਾਗਤ ਦੇ ਨਾਲ ਉਸ ਨੂੰ ਹੋਰ ਸਟਰੈਂਥਨ ਕੀਤਾ ਜਾਏਗਾ ਔਰ 8 ਨੈਸ਼ਨਲ ਹਾਈ ਸਪੀਡ ਕੋਰੀਡੋਰਸ ਜਿਹਦਾ ਲਗਭਗ 936 ਕਿਲੋਮੀਟਰ ਦਾ ਦਾਇਰਾ ਹੋਏਗਾ ਇਹ ਨਵੇਂ ਪ੍ਰੋਜੈਕਟ ਜਿਹੜੇ ਅਸੀਂ ਲਾਂਚ ਕੀਤੇ ਨੇ ਇਹਦੇ ਨਾਲ ਨਾਲ ਅਸੀਂ ਸਾਰੇ ਜਾਣਦੇ ਹਾਂ ਕਿ ਕਿਸਾਨ ਪ੍ਰਧਾਨ ਮੰਤਰੀ ਮੋਦੀ ਦੇ ਦਿਲ ਚ ਵਸਦਾ ਹੈ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਹੈ ਕਿਸਾਨ ਪੱਖੀ ਸਰਕਾਰ ਹੈ ਔਰ ਹਮੇਸ਼ਾ ਕਿਸਾਨਾਂ ਦੀ ਚਿੰਤਾ ਕਰਦੀ ਹੈ ਕਿ ਉਹਨੂੰ ਕਿਸ ਤਰੀਕਾਰ ਉਹਦੀ ਫਸਲ ਦਾ ਵਾਜਬ ਮੁੱਲ ਮਿਲੇ ਉਹਦੀ ਫਸਲ ਸਮੇਂ ਸਿਰ ਚੱਕੀ ਜਾਵੇ ਔਰ ਵੱਤ ਤੋਂ ਵੱਤ ਮੁੱਲ ਮਿਲੇ ਔਰ ਕਿਸਾਨਾਂ ਦੇ ਉਥਾਨ ਵਾਸਤੇ ਜਿਹੜਾ ਸੀ ਸਾਡੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਹੈ ਉਹਦੀ 17ਵੀਂ ਕਿਸ਼ਤ ਜਿਹੜੀ ਹੀ ਹੈ ਲਗਭਗ 20000 ਕਰੋੜ ਰੁਪਏ ਦੀ ਉਹ ਵੀ ਅਸੀਂ ਐਸੇ 100 ਦਿਨ ਦੇ ਵਿੱਚ ਵਿੱਚ ਕਿਸਾਨਾਂ ਦੇ ਖਾਤੇ 'ਚ 2000 ਰੁਪਏ ਪਾਇਆ ਹੈਗਾ ਔਰ ਇਹਦਾ ਜਿਹੜਾ ਹੈਗਾ ਲਗਭਗ 9.3 ਕਰੋੜ ਕਿਸਾਨਾਂ ਨੂੰ ਇਹਦਾ ਲਾਭ ਮਿਲਿਆ ਹੈ ਇਹਦੇ ਨਾਲ ਅਸੀਂ ਖਰੀਫ ਦੀਆਂ ਜਿਹੜੀਆਂ ਫਸਲਾਂ ਹੁੰਦੀਆਂ ਨੇ ਇਸ ਸੀਜ਼ਨ ਦੀਆਂ ਉਹਨਾਂ ਦੀ ਮਿਨਿਮਲ ਸਪੋਰਟ ਪ੍ਰਾਈਸ ਵੀ ਬੜੀ ਵਧਾ ਕੇ ਸੀ ਕਿਸਾਨਾਂ ਨੂੰ ਉਹਦਾ ਵਾਜਿਬ ਮੁੱਲ ਮਿਲੇ ਨਾਲ ਜਿਹੜਾ ਪਿਆਜ਼ ਔਰ ਬਾਸਮਤੀ ਦੇ ਐਕਸਪੋਰਟ ਦਾ ਇਸ਼ੂ ਚੱਲਦਾ ਰਹਿੰਦਾ ਕਿਉਂਕਿ ਸਾਨੂੰ ਇੱਕ ਬੈਲੈਂਸ ਮੇਨਟੇਨ ਕਰਨਾ ਹੁੰਦਾ ਉਹ ਮਿਨਿਮਮ ਐਕਸਪੋਰਟ ਪ੍ਰਾਈਸ ਜਿਹੜੀ ਅਨੀਅਨ ਔਰ ਬਾਸਮਤੀ ਦੇ ਸੀਗੀ ਅਸੀਂ 40% ਤੋਂ ਘਟਾ ਕੇ ਉਹਨੂੰ 20% ਕਰ ਦਿੱਤਾ ਗਿਆ ਔਰ ਇਹਦੇ ਨਾਲ ਨਾਲ ਆਪਣੇ ਦੇਸ਼ ਦੇ ਵਿੱਚ ਕਾਮ ਆਇਲ ਸੋਇਆਬੀਨ ਸਨਫਲਾਵਰ ਇਹਦੀ ਉਹਨਾਂ ਨੂੰ ਵਧ ਮੁੱਲ ਮਿਲ ਸਕੇ ਕਿਉਂਕਿ ਕਈ ਵਾਰੀ ਕਿਸੇ ਹੋਰ ਕੰਟਰੀਜ਼ ਦੇ ਵਿੱਚ ਜਿਹੜਾ ਰੇਟ ਘਟਦਾ ਤੇ ਸਾਡੇ ਕਿਸਾਨ ਨੂੰ ਉਹਦਾ ਨੁਕਸਾਨ ਹੁੰਦਾ ਅਸੀਂ ਜਿਹੜੀ ਐਕਸਾਈਜ਼ ਡਿਊਟੀ ਉੱਤੇ ਹੈਗੀ ਹੈ ਡਿਊਟੀ ਜਿਹੜੀ ਹੈ ਉਹ 12% ਤੋਂ ਵਧਾ ਕੇ 32% ਕਰ ਦਿੱਤੀ ਤਾਂ ਕਿ ਸਾਡੇ ਆਪਣੇ ਅੰਦਰ ਜਿਹੜੇ ਭਾਰਤ ਦੇ ਕਿਸਾਨ ਨੇ ਜਿਹੜੇ ਉਹ ਪੈਦਾ ਕਰਨਗੇ ਉਹਨਾਂ ਨੂੰ ਇਹਦਾ ਵਾਜਬ ਮੁੱਲ ਮਿਲ ਸਕੇ ਔਰ ਇਸੇ ਤਰੀਕੇ ਨਾਲ ਰਿਫਾਈਨਡ ਆਇਲ ਜਿਹੜਾ ਹੈਗਾ ਵਾ ਉਹ ਬਾਰੋ ਕਾਫੀ ਵੱਡੀ ਸੰਖਿਆ ਦੇ ਵਿੱਚ ਇمپੋਰਟ ਹੁੰਦਾ ਉਹਦੇ ਤੇ ਅਸੀਂ ਡਿਊਟੀ ਜਿਹੜੀ ਕੀ 13 ਤੋਂ ਵਧਾ ਕੇ 35% ਕੀਤੀ ਤਾਂ ਕਿ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਫਸਲ ਦਾ ਵਾਜੂ ਮਿਲ ਸਕੇ ਔਰ ਉਹਨਾਂ ਦੀ ਫਸਲ ਜਿਹੜੀ ਹੈ ਅੱਛੇ ਤਰੀਕੇ ਨਾਲ ਹਿੰਦੁਸਤਾਨ 'ਚ ਵਿਕ ਸਕੇ ਇਹਦੇ ਨਾਲ ਨਾਲ ਮੱਧਮ ਵਰਗ ਆ ਜਾਂਦਾ ਅਸੀਂ ਸਾਰੇ ਜਾਣਦੇ ਆ ਕਿ ਪਿਛਲੇ ਬਜਟ ਦੇ ਵਿੱਚ ਅਸੀਂ ਇਨਕਮ ਟੈਕਸ ਦੇ ਇਨਕਮ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਟੈਕਸ ਨਹੀਂ ਹੋਏਗਾ जिसਦੇ ਨਾਲ लगभग ਜਿਹੜੇ ਨਵੀਂ ਸਲੈਬਸ ਆਈਆਂ ਨੇ 17500 ਦਾ ਕਰੀਬ ਲਗਭਗ ਜਿਹੜਾ ਹੈਗਾ ਹਰ ਇੱਕ ਵਿਅਕਤੀ ਨੂੰ ਉਹਦਾ ਲਾਭ ਮਿਲਣ ਵਾਲਾ ਹੈ। ਔਰ ਸੈਲਡ ਕਲਾਸ ਜਿਹੜੇ ਹੈਗੇ ਨੇ ਔਰ ਉਹ ਜਿਹੜੇ ਸਟੈਂਡਰਡ ਰੇਟ 50000 ਸੀ ਉਸ ਨੂੰ ਵਧਾ ਕੇ 75000 ਕਰਨ ਦਾ ਕੰਮ ਕੀਤਾ ਹੈ। ਉਹਦਾ ਵੀ ਉਹਨਾਂ ਨੂੰ ਟੈਕਸ ਦਾ ਜਿਹੜਾ ਹੈਗਾ ਲਾਭ ਮਿਲੇਗਾ ਔਰ ਇਸੇ ਤਰੀਕੇ ਨਾਲ ਫੈਮਲੀ ਪੈਨਸ਼ਨ ਦੀ ਜਿਹੜੀ ਐਗਜ਼ੈਂਪਸ਼ਨ ਹੈਗੀ ਹੈ ਅਸੀਂ ਉਸ ਨੂੰ ਵੀ 15000 ਤੋਂ ਵਧਾ ਕੇ 25000 ਕਰਨ ਦਾ ਕੰਮ ਕੀਤਾ ਹੈ। ਗਰੀਬ ਲੋਕਾਂ ਵਾਸਤੇ ਆਵਾਸ ਯੋਜਨਾ ਦਾ ਕੰਮ ਸਾਡਾ ਚੱਲ ਰਿਹਾ ਸੀਗਾ ਅਸੀਂ 3 ਕਰੋੜ ਘਰ ਬਣਾਉਣ ਦਾ ਟੀਚਾ ਜਿਹੜਾ ਹੈਗਾ ਇਸ 100 ਦਿਨ ਦੇ ਵਿੱਚ ਅਸੀਂ ਰੱਖਿਆ ਹੈਗਾ ਅਪਰੂਵ ਕੀਤਾ ਹੈਗਾ 1 ਕਰੋੜ ਸ਼ਹਿਰੀ ਖੇਤਰ ਦੇ ਵਿੱਚ ਔਰ 2 ਕਰੋੜ ਜਿਹੜਾ ਹੈਗਾ ਵਾ ਕਿੰ ਦਾ ਗ੍ਰਾਮੀਣ ਖੇਤਰ ਦੇ ਵਿੱਚ ਜਿਹਨੂੰ ਕਹਿੰਦੇ ਪਿੰਡੂ ਖੇਤਰ ਦੇ ਵਿੱਚ ਅਸੀਂ 2 ਕਰੋੜ ਜਿਹੜੇ ਘਰ ਜੇਗੇ ਜਾ ਕੇ ਬਣਾਉਣ ਵਾਲੇ ਆ ਔਰ ਹੁਣ ਤੱਕ ਅਸੀਂ 4 ਕਰੋੜ 27 ਲੱਖ ਤੋ ਵੱਧ ਡਰੇ ਗਏ ਆ ਘਰ ਡਰੇ ਗਏ ਨੇ ਗਰੀਬਾਂ ਨੂੰ ਬਣਾ ਕੇ ਦੇ ਚੁੱਕੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਔਰ ਸੌਰ ਊਰਜਾ ਦੇ ਨਾਲ ਲੋਕਾਂ ਨੂੰ ਵੱਤ ਤੋਂ ਵੱਤ ਲਾਭ ਮਿਲ ਸਕੇ ਜਿਵੇਂ ਪ੍ਰਧਾਨ ਮੰਤਰੀ ਜੀ ਨੇ ਅੱਸੇ ਕਿ ਤੁਹਾਡਾ ਬਿੱਲ ਜ਼ੀਰੋ ਆਏਗਾ ਅਸੀਂ ਉਹ ਯੋਜਨਾ ਵੀ ਲੈ ਕੇ ਆਂਦੀ ਹੈ ਔਰ ਮੈਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਜੂਨ ਤੋਂ ਅਗਸਤ ਯਾਨੀ ਕਿ 3 ਮਹੀਨੇ ਦੇ ਵਿੱਚ ਵਿੱਚ 2.5 ਲੱਖ ਕਰਨ ਨੂੰ ਇਸ ਦਾ ਲਾਭ ਮਿਲ ਚੁੱਕਾ ਹੈ। ਔਰ ਇਹ ਅੱਗੇ ਵੀ ਹੋਰ ਅਗੇ ਬਤੇਗਾ। ਅਸੀਂ ਸ਼ਾਮ ਜਾਣਦੇ ਹਾਂ ਕਿ ਪੂਰੇ ਵਿਸ਼ਵ ਵਿੱਚ ਇੱਕ ਮੰਦੀ ਦਾ ਦੌਰ ਚੱਲਦਾ ਪਿਆ। ਲੇਕਿਨ ਹਿੰਦੁਸਤਾਨ ਦੀ ਇਕਨੋਮੀ ਸਟੇਬਲ ਹੈਗੀ। ਲੇਕਿਨ ਉਹਦੇ ਅੰਦਰ ਜਿਹੜੇ ਸਟਾਰਟਅੱਪਸ ਜਿਹੜੇ ਨਵੇਂ ਨੌਜਵਾਨ ਆਪਣੇ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ। ਉਹਨਾਂ ਵਾਸਤੇ ਇੱਕ ਬਹੁਤ ਵੱਡੀ ਰਾਹਤ ਅਸੀਂ ਦਿੱਤੀ ਹੈ। ਕਿ ਜਿਹੜਾ 2012 ਤੋਂ 31% ਐਂਜਲ ਟੈਕਸ ਲੱਗਦਾ ਸੀਗਾ ਅਸੀਂ ਉਸ ਨੂੰ ਸਵਾਪਤ ਕਰਕੇ ਸਟਾਰਟਅਪ ਜਿਹੜੇ ਲੋਕ ਲਗਾਉਣਾ ਚਾਹੁੰਦੇ ਨੇ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਜਿਹੜੀ 얘 ਦੇ ਨਾਲ ਮਿਲਣ ਵਾਲੀ ਹੈ। ਔਰ ਉਹਦੇ ਨਾਲ ਨਾਲ ਜਿਹੜੇ ਸਾਡੇ ਛੋਟੇ ਉਦਮੀ ਨੇ ਅੱਗੇ ਅਸੀਂ ਮudra loan ਜਿਹੜੀ ਯੋਜਨਾ ਸਾਡੀ ਚੱਲਦੀ ਪਈ ਸੀ ਉਹਦੇ 10 ਲੱਖ ਤੱਕ ਦੀ ਮudra ਯੋਜਨਾ ਦਾ ਸੀਗਾ। ਹੁਣ ਅਸੀਂ ਲਿਮਿਟ ਅਸੀਂ ਵਧਾ ਕੇ 20 ਲੱਖ ਕਰ ਦਿੱਤੀ ਜਿਹਦੇ ਵਿੱਚ ਉਹਨੂੰ ਬਿਨਾਂ ਕਿਸੇ ਕੋਲੈਟਰਲ ਸਕਿਉਰਿਟੀ ਦੇ ਜਿਹੜੇ ਵੀ ਉਦਮ ਲਗਾਉਣਾ ਚਾਹੁੰਦੇ ਨੇ ਉਹਨਾਂ ਨੂੰ 20 ਲੱਖ ਤੱਕ ਦਾ ਲੋਨ ਜਿਹੜਾ ਹੈਗਾ ਵਾ ਉਹ ਇਸ ਤੋਂ ਮਿਲੇਗਾ। ਇਸ ਨਾਲ ਚੱਲਦੇ ਹੋਏ ਨੌਜਵਾਨਾਂ ਵਾਸਤੇ ਉਹਨਾਂ ਦੇ ਆਏ ਦਾ ਸਾਧਨ ਬਣਨਾ ਚਾਹੀਦਾ ਹੈ ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜਾਂ ਰੋਜ਼ਗਾਰ ਦੇ ਸਾਧਨ ਉਪਲਬਧ ਹੋਣ ਦੋ ਲੱਖ ਕਰੋੜ ਦਾ ਪੈਕੇਜ ਜਿਹੜਾ ਹੈਗਾ ਵਾ ਉਹ ਪ੍ਰਧਾਨ ਮੰਤਰੀ ਜਿਨੇ ਘੋਸ਼ਣਾ ਕੀਤੀ ਹੈ এমਪਲੋਇਮੈਂਟ ਪੈਕੇਜ ਜਿਦੇ ਵਿੱਚ ਜਿਹੜਾ ਹੈਗਾ ਵਾ ਕਿ ਅਗਲੇ ਸਾਲਾਂ ਦੇ ਵਿੱਚ ਉਹ ਆਪਣਾ ਰੋਜ਼ਗਾਰ ਕਮਾ ਸਕਣ ਇਹਦੀ ਇੱਕ ਵਿਵਸਥਾ ਕੀਤੀ ਗਈ ਹੈ 1 ਕਰੋੜ ਨੌਜਵਾਨਾਂ ਨੂੰ ਟੌਪ ਦੀਆਂ ਜਿਹੜੀਆਂ ਕੰਪਨੀਆਂ ਨੇ ਸਾਡੀਆਂ ਔਰ ਜੇ ਇੰਟਰਨਸ਼ਿਪ ਦਿੱਤੀ ਜਾਏਗੀ ਔਰ ਨੌਲੋ ਨੂੰ ਵਨ ਟਾਈਮ ਅਸਿਸਟੈਂਸ ਵੀ ਦਿੱਤੀ ਜਾਏਗੀ ਉਹ ਆਪਣੇ ਕੰਮ ਸ਼ੁਰੂ ਕਰ ਸਕਣ ਔਰ ਇਹਦੇ ਨਾਲ ਨਾਲ ਲਗਭਗ 20 ਲੱਖ ਨੌਜਵਾਨਾਂ ਨੂੰ ਅਸੀਂ ਆਈਟੀਆਜ਼ ਨੂੰ ਹੋਰ ਅਪਗ੍ਰੇਡ ਕਰਕੇ 1000 ਆਈਟੀਆਜ਼ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਅਪਗ੍ਰੇਡ ਕਰਾਂਗੇ ਜਿਹਦੇ ਨਾਲ ਲਗਭਗ 20 ਲੱਖ ਨੌਜਵਾਨਾਂ ਨੂੰ ਉੱਥੋਂ ਅੱਛੀ ਟ੍ਰੇਨਿੰਗ ਮਿਲ ਕੇ ਉਹ ਆਪਣੇ ਸਵੈ ਰੋਜ਼ਗਾਰ ਵੱਲ ਵਧ ਸਕਣ ਜੇ ਨੌਜਵਾਨਾਂ ਦੀ ਗੱਲ ਕਰਦੇ ਆ ਤੇ ਭੈਣਾ ਵੀ ਸਾਡੀਆਂ ਵੱਧ ਚੜ ਕੇ ਦੇਸ਼ ਦੀ ਤਰੱਕੀ ਚ ਹਿੱਸਾ ਪਾ ਰਹੀਆਂ ਨੇ ਔਰ ਅਸੀਂ ਲਖਪਤੀ ਦੀਦੀ ਦਾ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਇਨੀਸ਼ੀਏਟਿਵ ਲਿੱਤਾ ਉਹਦੇ ਮੁਤਾਬਕ ਅਸੀਂ 11 ਲੱਖ ਨਵੀਆਂ ਲਖਪਤੀ ਦੀਦੀਸ ਦਾ ਟੀਚਰ ਜਗ੍ਹਾ ਹੈ ਇਸ ਸਮੇਂ ਦੇ ਵਿੱਚ ਰੱਖਿਆ ਆਪਣੇ ਕੋਲੇ ਔਰ ਅਸੀਂ ਉਮੀਦ ਕਰਦੇ ਹਾਂ ਕਿ 1 ਕਰੋੜ ਲਖਪਤੀ ਦੀਦੀ ਜਿਹੜੀਆਂ ਇੱਕ ਲੱਖ ਰੁਪਿਆ ਪਰイヤー ਦੀ ਆਮਦਨ ਜੜ ਗਈ ਉਹਨਾਂ ਨੂੰ ਇਹ ਤੋਂ ਹੋ ਸਕੇ ਇਸ ਕੰਮ ਵਾਸਤੇ ਅਸੀਂ ਕਰ ਰਹੇ ਹਾਂ ਉਹਦੇ ਨਾਲ ਨਾਲ ਸਾਡੇ ਸੀਨੀਅਰ ਸਿਟੀਜ਼ਨਸ ਬਜ਼ੁਰਗ ਨੇ ਔਰ ਬਹੁਤ ਸਾਰਾ ਆਪ ਦੇਖਦੇ ਆ ਕਿ ਜੇ ਆਪਾਂ ਆਪਣੀ ਹੈਲਥ ਇੰਸ਼ੋਰੈਂਸ ਵੀ ਕਰਾਣੇ ਆ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਹੈਲਥ ਇੰਸ਼ੋਰੈਂਸ ਨਹੀਂ ਹੋ ਪਾਂਦੀ। ਪ੍ਰਧਾਨ ਮੰਤਰੀ ਜੀ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿੱਤਾ ਹੈ। ਕਿ 70 ਸਾਲ ਤੋਂ ਉੱਤੇ ਜਿੰਨੇ ਵੀ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਆਸ਼ਵਾਨ ਭਾਰਤ ਸਕੀਮ ਦੇ ਤਹਿਤ 5 ਲੱਖ ਤੱਕ ਦਾ ਮੁਫਤ ਬੀਮਾ ਉਹਨਾਂ ਦਾ ਕੀਤਾ ਜਾਏਗਾ। ਯਾਨੀ ਕਿ 5 ਲੱਖ ਤੱਕ ਦਾ ਉਹਨਾਂ ਨੂੰ ਮੁਫਤ ਜਿਹੜਾ ਹੈਗਾ ਇਲਾਜ ਦਾ ਸੁਵਿਧਾ ਮਿਲੇਗੀ। ਇਹਦੀ ਘੋਸ਼ਣਾ ਜਿਹੜੀ ਗਈ ਹੈ ਕਰਤੀ ਹੈ ਲਗਭਗ 6 ਕਰੋੜ ਦੇ ਕਰੀਬ ਜਿਹੜੇ ਸਾਡੇ ਬਜ਼ੁਰਗ ਨੇ 70 ਸਾਲ ਤੋਂ ਉੱਪਰ ਨੇ ਉਹਨਾਂ ਨੂੰ ਇਹਦਾ ਲਾਭ ਮਿਲਣ ਵਾਲਾ ਹੁਣ ਹਸਪੀਟਲ ਦੇ ਵਿੱਚ ਲਾਭ ਤੁਸੀਂ ਦੇ ਰਹੇ ਹੋ ਡਾਕਟਰ ਕਿਥੋਂ ਆਣਗੇ ਅਸੀਂ ਮੈਡੀਕਲ ਇਨਫਰਾਸਟ੍ਰਕਚਰ ਤੇ ਬਣਾ ਰਹੇ ਹਾਂ ਤੇ ਉਸ ਦੇ ਸੇ ਡਾਕਟਰਸ ਦੀ ਵੀ ਲੋੜ ਹੈ ਉਸ ਦੇ ਅਸੇ ਲਗਭਗ 75 ਹਜ਼ਾਰ ਜਿਹੜੀਆਂ ਮੈਡੀਕਲ ਸੀਟਾਂ ਜਿਹੜੀਆਂ ਹੈਗੀਆਂ ਨੇ ਅਸੀਂ ਜਿਹੜੀਆਂ ਹੈਗੀਆਂ ਨੇ ਉਸ ਨੂੰ ਉਧਰ ਹੈਗਾ ਹੋਇਆ ਇਸ ਦੌਰਾਨ ਜਿਹੜਾ ਹੈਗਾ ਵਾਅਦਾ ਕਰਨ ਦਾ ਨਿਰਣਾ ਕੀਤਾ ਔਰ ਇਹ ਸਾਰੇ ਚੀਜ਼ਾਂ ਤੁਹਾਡੇ ਸਾਹਮਣੇ ਕੁਝ ਬਿੰਦੂ ਰੱਖੇ ਨੇ ਮੈਂ ਅਸੀਂ ਤੁਹਾਨੂੰ ਜਿਹੜਾ ਪੂਰੇ ਦੇ ਪੂਰੇ ਕੁਛ ਵੀ ਕਹਿੰਗੇ ਸਮਾਂ ਲੇਕਿਨ ਜੇ ਮੈਂ ਐਕਸਪਲੇਨ ਕਰਨ ਲਗਾ ਜੋ ਜੋ ਅਸੀਂ 100 ਦਿਨ ਚ ਕੰਮ ਕੀਤੇ ਨੇ ਲੱਗਦਾ ਮੈਨੂੰ 2.5 ਘੰਟੇ ਚਾਹੀਦੇ ਨੇ ਉਸ ਨੂੰ ਐਕਸਪਲੇਨ ਕਰਨ ਵਾਸਤੇ ਅਸੀਂ ਉਹਦੀ ਪੀਡੀਐਫ ਜਿਹੜੀ ਹੈ ਪੁਆਇੰਟ ਵਾਈਜ਼ ਉਹ ਵੀ ਤੁਹਾਨੂੰ ਇਹਦੇ ਨਾਲ ਅਸੀਂ ਮੇਲ ਕਰ ਦੇਾਂਗੇ ਜਾਂ WhatsApp ਕਰ ਦੇਾਂਗੇ ਔਰ ਮੈਂ ਇਹ ਕਹਿ ਸਕਦਾ ਕਿ ਦੇਸ਼ ਦੀ ਤਰੱਕੀ ਵਾਸਤੇ ਇਹ 100 ਦਿਨ ਜਿਹੜੇ ਕਿ ਸੁਰਨਮਈ ਸਾਬਤ ਹੋਣ ਵਾਲੇ ਹਨ ਇੱਕ ਮੀਲ ਪੱਥਰ ਸਾਬਤ ਹੋਏਗਾ ਦੇਸ਼ ਦੀ ਤਰੱਕੀ ਵਾਸਤੇ ਜਿਸ ਤਰੀਕੇ ਨਾਲ ਗਰੀਬ ਦੀ ਕਿਸਾਨ ਦੀ ਨੌਜਵਾਨ ਦੀ ਭੈਣਾ ਦੀ ਇੰਡਸਟਰੀ ਦੀ ਹਰ ਵਿਅਕਤੀ ਦੀ ਚਿੰਤਾ ਜਿਹੜੀ ਗਿਆ ਚਾਹੇ ਦਲਿਤ ਹੋਣ ਚਾਹੇ ਦੂਸਰੇ ਹੋਣ ਜਿਹੜੀ ਚਿੰਤਾ ਪ੍ਰਧਾਨ ਮੰਤਰੀ ਜੀ ਨੇ ਕੀਤੀ ਹੈ 100 ਦਿਨਾਂ ਦੇ ਵਿੱਚ ਮੈਂ ਸਮਝਦਾ ਕਿ ਜਿਸ ਰਫਤਾਰ ਦੇ ਨਾਲ ਇਹ ਕੰਮ ਕੀਤਾ ਹੈਗਾ ਇਹ ਕਿਸੇ ਦੋ ਜਿਹੜੀ ਸਾਡੀ ਟਰਮਸ ਰਹੀਆਂ ਉਹਨਾਂ ਨਾਲੋਂ ਕਿਤੇ ਜ਼ਿਆਦਾ ਇੱਕ ਰਫਤਾਰ ਜਿਹੜੀ ਹੈ ਇਸ ਵਾਰੀ ਮੋਦੀ ਔਰ ਸਤੇਜ ਜੀ ਨਾਲ ਕੰਮ ਕਰ ਰਹੇ ਨੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਨੂੰ ਸਹੀ ਉਹਨਾਂ ਦਾ ਜੀਵਨ ਪੱਤਰ ਅਸੀਂ ਸਹੀ ਮਾਣੇ ਦੇ ਵਿੱਚ ਉੱਪਰ ਚੱਕ ਸਕੀਏ ਇਸ ਦੇ ਵਾਸਤੇ ਇੱਕ ਪ੍ਰਯਾਸ ਕੀਤਾ ਅਸੀਂ ਆਪਣੇ 100 ਦਿਨ ਦਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਹੁਣ ਜੇ ਕੋਈ ਤੁਹਾਡਾ ਪ੍ਰਸ਼ਨ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ ਕਰਤਾ ਆਤੀਸ਼ੀਰ ਨੂੰ ਬਣਾਇਆ ਗਿਆ ਸਰ ਮਮਦੂਦੀ ਨੂੰ ਕਿਦਾ ਦੇਖਦੇ ਹੋ ਤੁਸੀਂ ਕਰ ਸਕਦੇ ਆਤੀਸ਼ੀਰ ਆਰਮਲੇ ਇਲੈਕਸ਼ਨ ਤੱਕ ਜਿਹੜੇ ਮੁਖਮੰਦੀ ਹੈ मैं अक्सर ये कहना हना कि देश-देवियों सब तो इनसिक्योर जो कोई व्यक्ति राजनीतिक है वो अरविंद केजरीवाल जो अपने आप तो टोटली इनसिक्योर बन हर वे और इनसिक्योर चीफ मिनिस्टर भी नैचुअली व्यक्ति इनसिक्योर अपने आप फील करता है चीफ मिनिस्टर भी सब तो इनसिक्योर फील करता है एक सौ सतर दिन जेल च रहा उदो इस्तीफा नहीं दिता ਉਦੋਂ ਕਿੱਥੇ ਸੀ ਤੇ ਉੱਥੇ ਐਥਿਕਸ ਕਿੱਥੇ ਸੀ ਤੇ ਉਸ ਲਈ ਮੋਰਲ ਵੈਲਿਊਜ਼ ਕਿੱਥੇ ਸੀ ਕਿ ਹੈ ਹੁਣ ਇਸ ਲਈ ਸਿਰ ਕਰਕੇ ਦੇਣਾ ਪਿਆ ਕਿ ਹਾਈ ਕੋਰਟ ਨੇ ਕਿਹਾ ਠੀਕ ਹੈ ਤੁਸੀਂ ਮੁੱਖ ਮੰਤਰੀ ਦੇ ਬਣੇ ਰਹਿ ਸਕਦੇ ਹੋ ਲੇਕਿਨ ਨਾ ਮੁੱਖ ਮੰਤਰੀ ਦੇ ਰੂਪ ਚ ਕਿਸੇ ਫਾਈਲ ਨੂੰ ਦੇਖੋਗੇ ਨਾ ਮੁੱਖ ਮੰਤਰੀ ਦੇ ਰੂਪ ਚ ਕਿਸੇ ਫਾਈਲ ਨੂੰ ਸਾਈਨ ਕਰੋਗੇ ਨਾ ਤੁਸੀਂ ਆਪਣੇ ਮੁੱਖ ਮੰਤਰੀ ਦੇ ਦਫ਼ਤਰ ਜਾ ਸਕਦੇ ਹੋ ਜਾਣੇ ਕਿ ਇੱਕ ਬੁੱਧ ਦੇ ਰੂਪ ਦੇ ਵਿੱਚ ਇੱਕ ਮੁੱਖ ਮੰਤਰੀ ਮੁੱਖ ਮੰਤਰੀ ਦੇ ਰੂਪ ਈ ਉਹ ਰਹਿ ਗਏ ਹਾਈ ਕੋਰਟ ਨੇ ਬੇਲ ਦੀਆਂ ਕੰਡੀਸ਼ਨਲ ਆਈਆਂ ਨੇ ਕਿਉਂਕਿ ਉਹਨਾਂ ਮੰਨਿਆ ਕਿ ਵੱਡੇ ਪੈਮਾਨੇ ਤੇ ਭ੍ਰਿਸ਼ਟਾਚਾਰ ਹੋਇਆ ਤਾਂ ਹੀ ਇਹਨਾਂ ਨੂੰ ਕਿਸੇ ਵੀ ਕੇਸ 'ਚ ਬੇਲ ਨਹੀਂ ਮਿਲ ਰਹੀ ਸੀ ਆਪਣੇ ਆਪ ਨੂੰ ਕੱਟਰ ਇਮਾਨਦਾਰ ਕਹਿਣ ਵਾਲੇ ਕੱਟਰ ਬੇਈਮਾਨ ਸਾਬਤ ਹੋ ਗਏ ਜਿਸ ਦਾ ਮੁੱਖ ਮੰਤਰੀ ਜੇਲ੍ਹ 'ਚ ਚਲ ਜਾਵੇ ਉਪ ਮੁੱਖ ਮੰਤਰੀ ਜੇਲ੍ਹ 'ਚ ਚਲੇ ਜਾਵੇ ਉਹਦਾ ਐਮਐਲਏ ਜੇਲ੍ਹ 'ਚ ਚਲ ਜਾਵੇ ਉਹਦਾ ਇੱਕ ਹੋਰ ਮੰਤਰੀ ਸਿਹਤ ਮੰਤਰੀ ਵੀ ਜੇਲ੍ਹ 'ਚ ਚਲੇ ਜਾਵੇ ਔਰਦੇ ਬਾਅਦ ਪੰਜਾਬ ਦੇ ਵਿੱਚ ਵੀ ਜਿਹੜਾ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾ ਵਿਜੇ ਸਿੰਘ ਲਾ ਫਿਰ ਫੌਜਾ ਸਿੰਘ ਸਰਾਰੀ ਫਿਰ ਉਹਦੇ ਬਾਅਦ ਤੁਸੀਂ ਦੋ ਵੀਡੀਓਜ਼ ਵੀ ਦੇਖ ਲਈਏ ਘਟਾਰੂ ਚੱਕਦੀਆਂ ਤੇ ਬਲਕੌਰ ਦੀਆਂ ਸੋ ਇਹ ਸਾਰੀ ਚੀਜ਼ਾਂ ਦੱਸਦੀਆਂ ਨੇ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਰਾਜਨੀਤੀ ਦਾ ਸੱਤਾ ਦਾ ਦੁਰਉਪਯੋਗ ਕਰਦੇ ਹੋਏ ਕਿੰਨਾ ਕੁ ਸਮਾਜਿਕ ਜੀਵਨ ਦਾ ਪਤਨ ਕੀਤਾ ਹੈ ਔਰ ਹੁਣ ਵੀ ਜਿਹੜਾ ਉਹਨਾਂ ਨੇ ਘੋਸ਼ਣਾ ਕੀਤੀ ਹੈ ਮੈਂ ਸਮਝਦਾ ਕਿ ਸਭ ਤੋਂ ਵੱਡਿਆ ਰਬਟ ਸਟੈਂਪ ਜਿਹੜੀ ਸੀਗੀ ਐਸ ਵੇਲੇ ਉਹਨਾਂ ਦੇ ਕੋਲ ਸੀਗੀ ਉਸ ਨੂੰ ਜਿਹੜਾ ਹੈਗਾ ਉਹਨਾਂ ਨੇ ਮੁੱਖ ਮੰਤਰੀ ਬਣਾਇਆ ਔਰ ਮੈਂ ਤੇ ਕਹਾਂਗਾ ਕਿ ਸਿਰਫ ਨਾਮ ਦੇ ਮੁੱਖ ਮੰਤਰੀ ਨੇ ਚਾਬੀ ਤੇ ਕਿਤੋਂ ਹੋੜੀ ਚਲ ਗਈ ਵੀ ਸਾਹਿਬ ਪਹਿਲਾ ਆਮ ਆਦਮੀ ਪਾਰਟੀ ਦੇ ਬੁਲਾਰੇ ਕਹਿੰਦੇ ਆ ਜੀ ਪਹਿਲਾ ਪੰਜੇ ਸਿੰਘ ਬਾਹਰ ਆਏ ਕਿ ਸੰਗੇ ਜੀ ਬਾਹਰ ਆਏ ਟਾਈਗਰ ਇਜ਼ ਬੈਕ ਅਤੇ ਹੁਣ ਫੜਿਆ ਅਜਿਹਾ ਪੂਰਾ ਟਾਈਗਰ ਬੈਕ ਇਤਿਹਾਸ ਇੰਨੇ ਕੋਈ ਨਹੀਂ ਪਤਾ ਤੁਹਾਨੂੰ ਗਾ ਲਗੇ 550 ਕੁਲੰਦ ਕਰਤਾ ਮੈਂ ਤੇ ਇਸ ਗੱਲ ਤੋਂ ਹੈਰਾਨ ਆ ਉਹ ਬੇਲ ਤੇ ਆਏ ਨੇ ਬਈ ਹਾਂ ਉਹ ਕੋਈ ਬਰੀ ਨਹੀਂ ਹੋਏ ਕਿਸੇ ਤੋਂ ਔਰ ਕਿਸੇ ਵੀ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਹਰੇਕ ਵਿਅਕਤੀ ਦਾ ਬੇਲ ਇੱਕ ਅਧਿਕਾਰ ਹੈ ਉਹ ਸ਼ਾਇਦ ਇਹ ਭੁੱਲ ਗਏ डेढ़ साल तक मनीष सिसोदिया बेल नहीं मिली सी एक सौ अरविंद केजरीवाल अंदर रहना पे सतिंदर जैन का हजे भी उस हिसाब से चलता बेल मिलती रही है खुशी मना रहे हो कि जश्न मना रहे हो केस तो बड़ी नहीं कोर्ट ने कहा कि क्योंकि हम ट्रायल चलनी है ਔਰ ਟ੍ਰਾਇਲਸ ਕਾਫੀ ਲੰਬਾ ਸਮਾਂ ਰਹਿੰਦੀ ਹੈ ਨਾ ਹਰ ਇੱਕ ਵਿਅਕਤੀ ਦਾ ਅਧਿਕਾਰ ਹੈ ਕਿ ਉਸ ਨੂੰ ਬੇਲ ਮਿਲਣੀ ਚਾਹੀਦੀ ਹੈ ਉਸ ਦੇ ਅਧਿਕਾਰ ਦੇ ਤਹਿਤ ਜਿਹੜਾ ਹੈ ਉਹਨਾਂ ਨੂੰ ਬੇਲ ਦਿੱਤੀ ਗਈ ਹੈ ਪਰ ਇਹ ਚ ਬਹੁਤ ਆ ਖੁਸ਼ ਹੋਣ ਵਾਲੀ ਗੱਲ ਨਹੀਂ ਗਈ ਕਿਉਂਕਿ ਦੋਸ਼ੀ ਰੂਪ ਦੇ ਵਿੱਚ ਤੁਸੀਂ ਅੱਜ ਵੀ ਜਿਹੜਾ ਹੈ ਇੱਕ ਕਟਗੜੇ 'ਚ ਖੜੇ ਹੋਏ ਅੱਜ ਵੀ ਪ੍ਰਸ਼ਾਚਾਰੀ ਹੋਣ ਦੇ ਨਾਤੇ ਤੁਸੀਂ ਕਟਗੜੇ 'ਚ ਖੜੇ ਹੋਏ ਅੱਜ ਵੀ ਦੇਸ਼ ਦੇ ਸਭ ਤੋਂ ਵੱਡੇ ਪ੍ਰਸ਼ਾਚਾਰੀ ਜੇ ਕੋਈ ਹੈਗੇ ਨਹੀਂ ਤਾਂ ਆਮ ਆਦਮੀ ਪਾਰਟੀ ਦੇ ਨੇਤਾ ਨੇ ਇਸ ਤੋਂ ਬਿੱਟੂ ਦਾ ਵੀ ਕਾਫੀ ਵਿਰੋਧ ਹੋ ਰਿਹਾ ਹੈ ਆਂਪ ਚੀ ਕਹਿਣ ਵਾਸਤੇ ਆ ਰਹੇ ਹਾਂ ਗਾਂਧੀ ਜੀ ਕੋਲ ਲਗਾਤਾਰ ਕਾਂਗਰਸ ਵਾਲੋ ਤੇ ਆ ਕਿ ਬਿੱਟੂ ਹੈ ਪੰਜਾਬ ਦੇ ਕਿ ਨਗਰ ਕੀ ਆ। ਮੈਂ ਵਿਰੋਧ ਕਰਨ ਵਾਲਿਆਂ ਨੂੰ ਪੁੱਛਣਾ ਚਾਹਨਾ ਹਾਂ। ਕਿ ਤੁਸੀਂ ਕਿਸ ਗੱਲ ਦਾ ਵਿਰੋਧ ਕਰਦੇ? ਵਿਰੋਧ ਕਰਨ ਤੋਂ ਪਹਿਲਾਂ ਪੰਜਾਬ ਦੀ ਔਰ ਦੇਸ਼ ਦੀ ਜਨਤਾ ਨੂੰ ਇਹ ਦੱਸੋ। ਕੀ ਰਾਹੁਲ ਗਾਂਧੀ ਨੇ ਅਮਰੀਕਾ ਚ ਜਾ ਕੇ ਜਿਸ ਤਰੀਕੇ ਦੀ ਬਿਆਨਬਾਜ਼ੀ ਕੀਤੀ? ਜਿਸ ਤਰ੍ਹਾਂ ਦੇ ਲੋਕਾਂ ਨਾਲ ਮਿਲਿਆ। ਕੀ ਉਹ ਚੀਜ਼ਾਂ ਕਿਸੇ ਦੇਸ਼ ਵਿਰੋਧੀ ਸ਼ਕਤੀਆਂ ਤੋਂ ਘਟਨੇ ਜਿਨਨੇ ਲੋਕ ਭਾਰਤ ਦੇ ਵਿਰੁੱਧ ਸ਼੍ਰਿੰਦਰ ਰਾਜ ਦੇ ਵਿਦੇਸ਼ੀ ਤਰਦੀਦੇਉਤੇ ਉਹਨਾਂ ਲੋਕਾਂ ਨਾਲ ਉਹਨੇ ਮੀਟਿੰਗ ਕੀਤੀ ਹੈ। ਕੀ ਇਹ ਦੇਸ਼ ਦੇ ਇੱਕ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਰਹੀ ਜਿਹੜੀ ਜਿਹਨੇ ਸਭ ਤੋਂ ਲੰਬਾ ਸਮਾਂ ਰਾਜ ਕੀਤਾ। ਕੀ ਉਸਦੇ ਲੀਡਰ ਆਫ ਹਾਊਸ ਲੀਡਰ ਆਫ ਅਪਰਚਿਟੀ ਨੂੰ ਕਹਿੰਨੇ ਆ? ਕੀ ਉਸ ਨੂੰ ਸ਼ੋਭਾ ਦਿੰਦੀ? ਇਲਾਕੀ ਜਿਹੜਾ ਨਾਮ ਹੈ ਹਮੇਸ਼ਾ ਉਹ ਭਾਰਤ ਦੇ ਖਿਲਾਫ ਜਹਿਰ ਉਗਲਦੀ ਹੈ ਭਾਰਤ ਦੇ ਖਿਲਾਫ ਸ਼੍ਰੇਨਤਨ ਦੇ ਭਾਗ ਲੈਂਦੀ ਹੈ ਉਹਦੇ ਨਾਲ ਉਹ ਬੈ ਕੇ ਕਾਫੀ ਪੀਣਗੇ ਔਰ ਗੁਰਪੰਤ ਸਿੰਘ ਪੰਨੂ ਜਿਹੜਾ ਹਰ ਵੇਲੇ ਖਾਲਿਸਤਾਨ ਦੀ ਗੱਲ ਕਰਦਾ ਹੈ ਹਰ ਵੇਲੇ ਪੰਜਾਬ ਔਰ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਹੈ ਉਹਦੀ ਭਾਸ਼ਾ ਬੋਲਣ ਕਿ ਸਿੱਖਾਂ ਨੂੰ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਪਗੜੀ ਬੰਨਣ ਤੋਂ ਮਨਾ ਕੀਤਾ ਜਾ ਰਿਹਾ ਹੈ ਗੁਰਦੁਆਰਾ ਸਬਤ ਜਾਣ ਤੋਂ ਮਨਾ ਕੀਤਾ ਜਾ ਰਿਹਾ ਮੈਂ ਤੁਹਾਨੂੰ ਪੁੱਛਦਾ ਕਿ ਤੁਹਾਡੇ ਤੇ ਵੀ ਬਹੁਤ ਸਾਰੇ ਮੇਰੇ ਕੇਸ ਤਾਰੀਫ ਭਰਾ ਬੈਠੇ ਨੇ ਕੀ ਅਜ ਤੱਕ ਤੁਹਾਨੂੰ ਕਿਸੇ ਨੇ ਪਗੜੀ ਬੰਨਣ ਤੋਂ ਮਨਾ ਕੀਤਾ? ਕੀ ਅਜ ਤੱਕ ਤੁਹਾਨੂੰ ਕਿਸੇ ਗੁਰਦੁਆਰੇ ਜਾਣ ਤੋਂ ਮਨਾ ਕੀਤਾ? ਕੀ ਅਜ ਤੱਕ ਕਿਸੇ ਨੇ ਵੀ ਪੰਜ ਕੱਕੇ ਜਾਂ ਕਲੜਾ ਜਾਂ ਜੋ ਵੀ ਨਹੀਂ ਸਾਡੇ ਪੰਜ ਕੱਕੇ ਨੇ ਉਹਨਾਂ ਤੋਂ ਕਿਸੇ ਨੂੰ ਰੱਖਣ ਤੋਂ ਮਨਾ ਕੀਤਾ? ਇਹਦਾ ਜਵਾਬ ਪੰਜਾਬ ਦੇ ਕਾਂਗਰਸੀ ਸਿੱਖ ਭਰਾਵਾਂ ਨੂੰ ਦੇਣਾ ਪਏਗਾ। ਪਿਛੜਾ ਵਿਅਕਤੀ ਇਸ ਤਰ੍ਹਾਂ ਦੀਆਂ ਗੱਲਾਂ ਕਰੇ। ਦੇਸ਼ ਨੂੰ ਤੋੜਨ ਦੀ ਗੱਲ ਕਰੇ। ਦੇਸ਼ 'ਤੇ ਅੱਗ ਲਾਉਣ ਦੀ ਗੱਲ ਕਰੇ। ਪੰਜਾਬ ਨੂੰ ਇੱਕ ਵਾਰੀ ਫੇਰ आतंकवाद ਦੇ ਵਿੱਚ ਔਰ ਖੂਨ ਖਰਾਬੇ ਵਿੱਚ ਇਕ ਤਕੰਦੀ ਗੱਲ ਕਰੇ ਤਾਂ ਉਹਦੇ ਵਾਸਤੇ ਤੁਸੀਂ ਕਿਹੜਾ ਫਰੇਜ਼ ਯੂਜ਼ ਕਰੋ? ਕਿਉਂ ਇੱਕ ਅਤਵਾਦੀਆਂ ਤੋਂ ਬਰਾਬਰੀ ਦੀ ਸੰਖਿਆ ਨਹੀਂ ਆਏਗੀ ਉਹਦੀ? ਸੋ ਇਸ ਕਰਕੇ ਇਹਦਾ ਪ੍ਰਸ਼ੰਤ ਜਿਹੜਾ ਹੈਗਾ ਰਾਹੁਲ ਗਾਂਧੀ ਨੂੰ ਦੇਸ਼ ਨੂੰ ਆਕੇ ਜਵਾਬ ਦੇਣਾ ਪਏਗਾ। ਸਰ ਇੱਕ ਜੀਐੱਟੀ ਖਾਦ ਨੂੰ ਲੈ ਕੇ ਸੁਪਰ ਸਰਕਾਰ ਨਿਧਾਨ ਲਾਈ ਹੈ ਕਿ ਕੇਂਦਰ ਸਰਕਾਰ ਕੋ ਪ੍ਰਬੰਧ ਨਹੀਂ ਕਰ ਸਕੀ ਸਿਰਫ ਪਹਿਲਾਂ ਇਸ ਤਰ੍ਹਾਂ ਦੇ ਭਰਮਾ ਕਿਥੇ ਤੋਂ ਲਿਖਦੇ ਦੇਖੋ ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਹਰ ਸਟੇਟ ਗਵਰਨਮੈਂਟ ਨੇ ਆਪਣੀ ਰਿਕੁਆਇਰਮੈਂਟ ਭੇਜ ਨਹੀਂ ਹੁੰਦੀ ਹੈ ਕੇਂਦਰ ਨੂੰ। ਪਰ ਸਾਡੀ ਇਹ ਚੁਟਕਿਆਂ ਵਾਲੀ ਸਰਕਾਰ ਹੈ ਕੰਮ ਤੇ ਕਰਦੀ ਨਹੀਂ। ਸਮੇਂ ਸਿਰ ਆਪਣੀ ਰਿਕੁਆਇਰਮੈਂਟ ਭੇਜੀ ਦੀ। ਜੋ ਸਿਰ ਤੇ ਪੈਂਦੀ ਹੈ ਉਦੋਂ ਜਾ ਕੇ ਫਿਰ ਮੀਟਿੰਗਾਂ ਕਰਦੇ ਨੇ ਕੇਂਦਰ ਦੇ ਨਾਲ। ਸੋ ਇਹਦੇ ਵਾਸਤੇ ਸਿੱਧੇ ਸਿੱਧੇ ਤੌਰ ਦੇ ਉੱਤੇ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਹੈ। ਇਹ ਟੋਟਲੀ ਘੈਰ ਜ਼ਿੰਮੇਵਾਰ ਸਰਕਾਰ ਹੈ 인ਕੰਪੀਟੈਂਟ ਸਰਕਾਰ ਹੈ ਅਰ ਮੈਂ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਾਂਗਾ ਸਟੇਟ ਤੁਸੀਂ ਬਹੁਤ ਸਾਲ ਚਲਾਈ ਹੈ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਵੀ 2.5 ਸਾਲ ਤੁਸੀਂ ਸਟੇਟ ਹੀ ਚਲਾਈ ਹੈ ਕਮ ਸੇ ਕਮ ਹੁਣ ਸਟੇਟ ਚਲਾ ਲਵੋ 2.5 ਸਾਲ ਚ ਤੇ ਬੰਦਾ ਸਿੱਖ ਜਾਂਦਾ ਹੈ ਮੈਂ ਹੁਣ ਤੁਸੀਂ ਸਟੇਟ ਚਲਾਓ ਸਰਕਾਰ ਚਲਾਓ ਬਹੁਤ ਹੋ ਗਈ ਸਟੇਜ ਦੀ ਨਾਟਕੀਅਤ ਤੇ ਝੂਠਰ ਫਰੇਬ ਦੀ ਰਾਜਨੀਤੀ ਸਰ ਐਗਰੀਕਲਚਰ ਪਾਲਿਸੀ ਨੂੰ ਲੈ ਕੇ ਸਰਕਾਰ ਡਰਾਫਟ ਲੈ ਕੇ ਆਈ ਹੈ ਪੰਜਾਬ ਦੀ ਉਸ ਦੇ ਵਿੱਚ ਝੋਨੇ ਤੇ ਬੰਨ ਦੀ ਲਾਉਣ ਦੀ ਸਿਫਾਰਿਸ਼ ਕੀਤੀ ਹੈ ਕਿਸਾਨਾਂ ਨੇ ਇਸ ਦਾ ਵਿਰੋਧ ਕੀਤਾ ਉਹ ਕਹਿੰਦੇ ਸਾਦੂ ਤੁਸੀਂ ਐਮਐਸਏ ਦੇ ਰਹੇ ਹੋ ਉਹਦੀ ਫਸਲ ਅਲੱਗ ਹੈ ਉਹਦਾ ਦੇਖੋ ਮੈਂ ਸਮਝਦਾ ਕਿ ਸਾਇਟ ਝੂਠ ਔਰ ਫਰੇਬ ਦੀ ਰਾਜਨੀਤੀ ਦੇ ਇਸ ਸਰਕਾਰ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਭਾਰਤ ਸਰਕਾਰ ਚਾਹੇ ਝੋਨਾ ਹੋਵੇ ਚਾਹ ਇੱਕ ਕਣਕ ਹੋਵੇ ਐਮ ਐਸ ਪੀ ਦੇ ਉੱਤੇ ਇੱਕ ਇੱਕ ਦਾਣਾ ਪੰਜਾਬ ਦੇ ਕਿਸਾਨ ਦਾ ਚੱਕਿਆ ਜਾਂਦਾ ਹੈ ਇਹਦੇ علاوہ ਨਰਮਾ ਵੀ ਚੱਕਿਆ ਜਾਂਦਾ ਜੇ ਕਿਤੇ ਐਮ ਐਸ ਪੀ ਤੋਂ ਥੱਲੇ ਰੇਟ ਆਵੇ ਤਾਂ ਉਸ ਵੇਲੇ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਇੰਟਰਵਨ ਕਰਦੀ ਹੈ ਔਰ ਉਸ ਨਰਮਾ ਦਾ ਰੇਟ ਚੱਕਿਆ ਜਾਂਦਾ ਪੰਜਾਬ ਸਰਕਾਰ ਨੇ ਮੂੰਗੀ ਦੇ ਮੂੰਗੀ ਨੂੰ ਐਮ ਐਸ ਪੀ ਦੇ ਚੱਕਣ ਦਾ ਐਲਾਨ ਕੀਤਾ ਸੀਗਾ ਕਿਸਾਨਾਂ ਨੇ ਐਮਐਸਪੀ ਦੀ ਉਮੀਦ ਕਰਦੇ ਹੋਏ ਮੂੰਗੀ ਬੀਜ ਲਈ ਮੁੜ ਕੇ ਉਹਨਾਂ ਨੂੰ ਅਧਿਵਿਕਾਰ ਛੱਡ ਕੇ ਭੱਜ ਗਏ ਤੁਸੀਂ ਇਹਨੂੰ ਕੀ ਕਹੋ ਗਵਾਂਡੇ ਸਵੇਰੇ ਆਣੇ ਸਾਡੀ ਆਪਣੀ ਸਰਕਾਰ ਅਸੀਂ 14 ਫਸਲਾਂ ਜਿਹੜੇ ਐ ਐਮਐਸਪੀ ਦੇ ਚੱਕਦੇ ਆ ਉੱਥੇ ਤੇ ਪੰਜਾਬ ਸਰਕਾਰ ਇੱਕ ਫਸਲ ਦੱਸ ਦੇ ਜਿਹੜੀ ਉਹ ਐਮਐਸਪੀ ਦੇ ਚੱਕਦੀ ਹੋਵੇ ਤੇ ਫਿਰ ਕਿਸਾਨ ਪੱਕੀ ਕਿਹੜੀ ਪਾਰਟੀ ਹੋਈ ਬੀਜੇਪੀ ਕੇ ਆਮ ਆਦਮੀ ਪਾਰਟੀ ਲਾਲ ਸਾਡੇ ਨੇ ਨੈਸ਼ਨਲ ਹਾਈਵੇ ਪ੍ਰੋਜੈਕਟ ਕਰੇਗੇ ਹੁਣ ਤਾਂ ਦਾਅਵਾ ਕਰਦੇ ਨੇ ਕਿ ਤਰੀਕਾ ਉਹਨੂੰ ਰਾਜੇ ਪਾਰਸਰ ਦੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਪ੍ਰੋਜੈਕਟ ਨੇ ਰੱਦ ਹੋ ਜਾਂਦੇ ਨੇ ਅੱਠ ਵੱਡੇ ਪ੍ਰੋਜੈਕਟ ਨੇ ਕਿਉਂਕਿ ਕਿਸਾਨਾਂ ਦੀ ਜਿਹੜੀ ਜ਼ਮੀਨ ਦਾ ਜਿਹੜਾ ਤਾਂ ਨੇ ਦੂਸਰੇ ਹੀ ਮੋੜ ਕਿਸਾਨਾਂ ਨੂੰ ਖਰੀ ਮੰਡੀ ਮਿਲਦਾ ਤੇਦਰ ਉਹਦੀ ਇੱਕ ਮੈਂ ਜਿਹੜਾ ਨੈਸ਼ਨਲ ਹਾਈਵੇ ਪ੍ਰੋਜੈਕਟਸ ਦੀ ਜਿਹੜਾ ਇਸ਼ੂ ਚੱਲਦਾ ਪਿਆ ਉਹਦੇ ਵਾਸਤੇ ਵੀ ਬੜਾ ਸਪਸ਼ਟ ਕਰਦੇ ਆ ਕਿ ਕੇਵਲ ਔਰ ਕੇਵਲ ਇਦੇ ਵਾਸਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਕੰਪਨਸੇਸ਼ਨ ਜਿਹੜੀ ਮਿਲਣੀ ਹੈ ਜ਼ਮੀਨ ਐਕਵਾਇਰ ਕਰਨੀ ਹੈ ਉਹਦਾ ਜਿਹੜਾ ਰੇਟ ਤੈਅ ਕਰਨਾ ਹੈ ਉਹ ਪੰਜਾਬ ਸਰਕਾਰ ਨੇ ਕਰਨਾ ਪੰਜਾਬ ਸਰਕਾਰ ਦੇ ਅਫਸਰ ਨੇ ਕਰ ਰਹਾ ਹੈ ਐਸ ਡੀ ਐਮ ਕਰਦਾ ਹੈ ਡੀ ਆਰਓ ਕਰਦਾ ਹੈ ਏ ਡੀ ਸੀ ਕਰਦਾ ਹੈ ਡੀ ਸੀ ਕਰਦਾ ਉਹਦੇ ਚ ਕੇਂਦਰ ਦਾ ਕੋਈ ਹਿੱਸਕਾ ਛੇਪ ਨਹੀਂ ਹੈਗਾ ਉਹ ਇੱਕ ਫਾਰਮੂਲਾ ਬਣਿਆ ਹੋਇਆ ਹੈ ਉਦੇ ਮੁਤਾਬਕ ਤੈਅ ਕਰਨਾ ਉਹ ਸਟੇਟ ਗਵਰਨਮੈਂਟ ਹੈ ਔਰ ਜਿੰਨਾ ਉਹ ਕੰਪਨਸੇਸ਼ਨ ਸਟੇਟ ਗਵਰਨਮੈਂਟ ਤੈਅ ਕਰਦੀ ਹੈ ਉਹਨਾਂ ਕੇਂਦਰ ਸਰਕਾਰ ਨੈਸ਼ਨਲ ਹਾਈਵੇ ਥੌਰੀ ਨੂੰ ਦੇ ਦੇਣੀ ਹੈ ਔਰ ਇਹ ਜਿੰਨਾ ਡੇਢ ਕਾ ਚੱਲਦਾ ਪਿਆ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚਲਾਇਆ ਗਿਆ ਇਹ ਕੇਵਲ ਔਰ ਕੇਵਲ ਕੋਰਟ ਦੀ ਇੰਟਰਵੈਨਸ਼ਨ ਦੇ ਬਾਅਦ ਜਿਹੜਾ ਹੈਗਾ ਵਾ ਇਹ ਮਾਮਲਾ ਸੁਲਝਿਆ ਔਰ ਇਸ ਦੇ ਵਾਸਤੇ ਸਿੱਧੇ ਤੌਰ ਤੇ ਜੇ ਕੰਪੋਨੈਂਟ ਪ੍ਰੋਪਰ ਕੰਪਨਸੇਸ਼ਨ ਨਹੀਂ ਮਿਲਦੀ ਕਿਸਾਨਾਂ ਨੂੰ ਜਾਂ ਕੰਪਨਸੇਸ਼ਨ ਮਿਲਣ ਚ ਕੋਈ ਅੜਚਣ ਆਂਦੀ ਹੈ ਉਹਦੇ ਵਾਸਤੇ ਭਗਵੰਤ ਮਾਨ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ